ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਏ ਹੋਏ ਆਪਾਂ ਪਿੰਡ ਦੀ ਟੀਮ ਨਾਲ ਆਪਣੀ ਨਾਲ ਟੂਰਨਾਮੈਂਟ ਖੇਲਣ ਕ੍ਰਿਕਟ ਦਾ, ਰੋਪੜ ਸਾਈਡ। ਤੇ ਕਰਦੇ ਹਾਂ ਇੰਜੋਏ ਅੱਜ ਆਪਾਂ ਉਰੇ, ਤੇ ਨਾਲੇ ਦਿਖਾਉਣਾ ਤੁਹਾਨੂੰ ਇੱਥੇ ਆਲਾ ਦੁਆਲਾ। ਪਹਿਲਾਂ ਤਾਂ ਗਰਾਊਂਡ ਚੈੱਕ ਕਰੋ ਜੀ, ਇਹੋ ਜਿਹਾ ਗਰਾਊਂਡ ਮੈਂ ਪਹਿਲੀ ਵਾਰ ਦੇਖਿਆ। ਬਿਲਕੁਲ ਗੋਲ ਤੇ ਘਾਹ ਮੁੰਡਿਆਂ ਨੇ ਲਾਇਆ, ਗਰਾਊਂਡ ਸਾਂਭਿਆ ਵਾ ਬਹੁਤ ਆ। ਸਾਹਮਣੇ ਗੁਰਦੁਆਰਾ ਸਾਹਿਬ ਇੱਧਰ, ਤੇ ਐਨ ਸਾਈਡ ਪਰ ਆ ਗਿਆ, ਕਿਸੇ ਦਾ ਲਾਗਾ ਤੱਕਾ ਨਹੀਂ ਉਰੇ। ਦਰਖਤ ਵੀ ਲਾਏ ਹੋਏ, ਸਾਰਾ ਕੁਝ ਵਧੀਆ ਬਣਾਇਆ ਹੋਇਆ। ਲੋ ਜੀ, ਇੱਧਰ ਟੀਮ ਖੜੀ ਆ, ਇਹ ਸਮੋਸੇ ਖਾ ਰਹੇ ਆ ਇਹ ਕੋਕੇ ਨਾਲ।
ਇਹਨੇ ਪਹਿਲੇ ਢਿੱਡ ਭਰ ਲਏ, ਭੱਜ ਨਹੀਂ ਹੋਣਾ ਬਾਅਦ ਚ ਕਿਸੇ ਤੇ ਵੀ।
ਹਾਂ। ਲੋ ਜੀ, ਸਾਰੀ ਟੀਮ ਖੜੀ ਇੱਧਰ।
ਇਹ ਜਿੱਤਣਗੇ। ਖੇਲਣ ਤੋਂ ਪਹਿਲਾਂ ਸਮੋਸੇ ਪਏ ਨੇ।
ਲੋ ਜੀ, ਸਮੋਸੇ ਖਾ ਲਏ ਤੇ ਹੁਣ ਸੁਸਤੀ ਪੈ ਗਈ ਸਾਰਿਆਂ ਨੂੰ।
ਇੱਕ ਮਿੰਟ ਆ, ਮੈਂ ਇੱਕ ਮਿੰਟ ਆੜੀ ਉਹ ਦੇ, ਉਹ ਸਰਦਾਰ ਜਿਹਾ ਨੀ ਕਾਲੇ ਪੱਟੇ ਵਾਲਾ ਜਿਹੜਾ ਬਾਲ ਫੜ ਕੇ ਖੜਾ ਜਿਹਾ ਉਧਰ।
ਬਾਣੇ ਵਾਰਮ ਅਪ ਹੋ ਜੋ ਸਾਰੇ, ਵਾਰਮ ਅਪ ਹੋ ਮਾੜੇ ਜੇ। ਭੰਗੜੇ ਵਾਲੀ ਐਕਸਰਸਾਈਜ਼ ਆ, ਭੰਗੜੇ ਵਾਲੀ। ਉਹ ਕਬੱਡੀ ਖੇਲਣੀ ਆ।
ਨਾ, ਸੈਂਕੜਾ ਮਾਰਿਆ ਪਹਿਲਾਂ, ਡੰਡ ਮਾਰਿਆ ਉੱਤੇ ਖੜ ਕੇ।
ਹਾਂ।
ਰਿਸ਼ਮ ਬੰਦ ਜਿਵੇਂ ਨਾ
ਹਾਂ, ਹਾਂ, ਹਾਂ।
ਇਹ ਡੰਡ ਮਾਰਦਾ।
ਠੀਕ ਹੈ। ਐਕਸ਼ਨ ਬਣਾਇਆ ਵਾ ਆਪਣਾ। ਕਿਵੇਂ ਜੀ?
ਵਧੀਆ ਜੀ, ਵਧੀਆ।
ਕਿਆ, ਕਿੱਦਾਂ 50 ਮਾਰੀ ਸੈਂਕੜਾ?
ਅੱਜ 50 ਉਹ ਠੀਕ ਹੈ।
50? ਮੌਸਮ ਦੇ ਹਿਸਾਬ ਨਾਲ।
ਮੌਸਮ ਦੇ ਹਿਸਾਬ ਨਾਲ 50 ਵਧੀਆ।
ਲੋ ਜੀ, ਟਾਸ ਹੋ ਗਈ ਹੈ ਤੇ ਪਹਿਲਾਂ ਆਈ ਆਪਣੀ ਬੈਟਿੰਗ। ਬੈਟਿੰਗ ਹੈ ਨਾ ਆਪਣੀ? ਬੈਟਿੰਗ। ਲੋ ਜੀ, ਇਹ ਮੁੰਡੇ ਲੈ ਕੇ ਆਏ ਅੱਜ, ਕਹਿੰਦੇ ਬਈ ਚੱਲ ਮੈਚ ਖਿਲਾ ਕੇ ਲੈ ਕੇ ਤੈਨੂੰ। ਹਾਂ, ਮੈਂ ਕਿਹਾ ਚਲੋ ਫਿਰ। ਗਰਾਊਂਡ ਹੀ ਬਹੁਤ ਘੈਂਟ ਬਣਾਇਆ ਵਾ। ਇੱਧਰ ਚੱਲਦੀ ਹੈ ਨਦੀ, ਮੀਂਹ ਬਹੁਤ ਪੈ ਕੇ ਹਟਿਆ, ਇੱਥੇ ਤੱਕ ਪਾਣੀ ਦੀ ਮਾਰ ਆਈ ਵੀ ਪਹਿਲਾਂ। ਤੇ ਨਾਲੇ ਗਰਾਊਂਡ ਹੈ ਇੱਧਰ, ਬਿਲਕੁਲ ਸਮੁੰਦਰ ਦੇ ਕਿਨਾਰੇ ਕਹਿੰਦੇ ਗਰਾਊਂਡ ਹੈ। ਉਹ ਜੀ ਹਜੇ ਪਹਿਲਾ ਓਵਰ ਚੱਲਦਾ ਹੈ। ਬਸ 20 ਓਵਰਾਂ ਦਾ ਮੈਚ ਹੈ, ਪਹਿਲੇ ਹੀ ਕਹਿਣ ਲੱਗੇ ਚੱਕ ਤੇ ਸਟਾਪ ਕਾਹਤੇ ਕਰਦਾ। ਕੱਲੇ ਕੱਲੇ ਨੂੰ ਬਿਪਤਾ ਪਈ ਬੈਟਿੰਗ ਦੀ। ਇੱਕ ਨਹੀਂ। ਲੋ ਜੀ, ਟੀਮ 'ਚ ਡਿਸਿਪਲਿਨ ਬਹੁਤ ਆ, ਐਨ ਇਕੱਠੇ ਹੋ ਕੇ ਬੈਠ ਰਹੇ, ਦੇਖੋ ਐਨ।
ਉਹ ਪਲੈਂਟੀ ਲਾ ਦੇ।
ਖਾਸੀ ਆ ਗਏ ਹੁਣ ਤਾਂ ਇਹ, ਹਨਾ?
ਦਰਸ਼ਕ ਹੈ ਵੀਰ।
ਦਰਸ਼ਕ ਆ, ਸਪੈਸ਼ਲ ਆਏ ਕਾਈਨੌਰ ਦਾ ਮੈਚ ਦੇਖਣ। ਸ਼ਾਬਾਸ਼, ਸ਼ਾਬਾਸ਼, ਦੇਖ ਕੇ ਬੰਦੇ ਕਿਲੋ ਕਿਲੋ ਘਾਹ ਖਾ ਗਏ ਇੱਥੇ ਬੈਠੇ ਬੈਠੇ। ਸ਼ਾਬਾਸ਼ ਵੀ, ਮੁੰਡਾ ਬਹੁਤ ਵਧੀਆ ਬੈਟਿੰਗ ਕਰਕੇ ਆਇਆ ਹੈ। ਸ਼ਾਬਾਸ਼, ਵੈਰੀ ਗੁੱਡ। ਛੱਕਾ ਬੜਾ ਘੈਂਟ ਤਾ ਤੇਰਾ ਯਾਰ।
ਵਧੀਆ ਖੇਲਿਆ।
ਕਾਲਾ ਤਾਂ ਕਹੇ, ਕਾਲਾ ਜ਼ੀਰੋ ਕਹਿੰਦਾ ਯਾਰ।
<laughs>
ਜਿਹਦੇ ਵੀ ਆ ਗਈ ਬੈਟ ਪਰ ਬਾਹਰ ਆਈ ਹੈ, ਮਤਲਬ ਉਹਨੂੰ।
ਫਿਰ ਅੰਦਰ ਚੈੱਕ ਕਰੋ, ਇੱਥੇ ਹੀ ਪਿਆ ਤਾ ਕਿਤੇ, ਮੈਂ ਮੰਜੇ ਤੇ ਹੀ ਪਿਆ ਸੀ। ਆ ਭਰ ਲਿਆ, ਕੋਈ ਨਹੀਂ, ਆ ਭਰ ਲਿਆ ਓਏ।
ਹਾਂ ਵੀ ਪਾ ਲਿਆ।
ਮਿਲ ਗਈ ਕੀ ਆ ਯਾਰ, ਰਿਮੋਟ ਕਿੱਥੇ ਗਿਆ?
ਨੌਰ ਵਰਸਸ ਸੁਰਤਾਪੁਰ ਮੈਚ ਚੱਲ ਰਿਹਾ। ਲੂ ਅੱਗੇ ਜੱਸਾ, ਰਾਜੂ, ਕਾਲਾ, ਤੇਜ, ਮਨਦੀਪ, ਜਿੰਦਰ ਬੋਲਿੰਗ ਤੇ। ਬਹੁਤ ਹੀ ਵਧੀਆ ਬਾਲ। ਵਿੱਕੀ ਤੇ ਸਾਡੇ ਵੀ ਪਲੇਅਰ ਜਿੰਦਰ ਕੈਚ ਦਾ। ਓਏ ਡ੍ਰੌਪ। ਓ ਯਾਰ, ਵਿਕਟ ਦੇ ਚਾਂਸ ਬਣਦੇ ਜਾ ਰਹੇ ਨੇ।
ਤੇ ਦੀਪੇ ਕੋ ਫੇਰ ਤੋਂ ਕੈਚ।
ਲਓ ਜੀ, ਲਓ ਜੀ, ਰਾਜ ਬੋਲਿੰਗ ਤੇ। ਇਹ ਕੀ ਹੋ ਗਿਆ? 36 ਬਾਲਾਂ 72 ਰਨ ਹੈ। ਮੈਚ ਬਹੁਤ ਹੀ ਇੰਟਰਸਟਿੰਗ ਮੋਡ ਤੇ ਹੈ। ਤੇ ਉਦੋਂ ਹੀ ਰਾਜੂ ਆਏ, ਸਾਡੇ ਇੰਦਰਜੀਤ ਸਿੰਘ ਰਾਜ ਆਏ ਤੇ ਵਿਕਟ। ਸਿੰਘ ਰਾਜ, ਇੱਕ ਹੋਰ ਵਿਕਟ। ਲਓ ਜੀ, ਵਧੀਆ ਮੈਚ ਰਿਹਾ। 5 ਬਾਲਾਂ 60-70 ਰਨ ਰਹਿੰਦੇ ਆ ਤੇ ਜੱਸਾ ਕੀਪਰ ਸਾਡਾ ਭੋਲੂ।
ਜਿੱਤ ਕੇ ਦੇ ਲਾ, ਅਸੀਂ ਪੈਰ ਪਾਏ ਜਿੱਤ ਗਏ।
ਬਹੁਤ ਸੋਹਣੀ ਟੀਮ ਐਫਰਟ। ਇਹ ਜੱਸੇ ਦੁਆਰਾ ਐਫਰਟ ਨਹੀਂ ਲਾਈ ਗਈ ਜੀ। ਜੱਸਾ ਕੀਪਰ ਸਾਡੇ।
ਖੜਾ ਰਿਹਾ ਮੈਨ ਆਫ the match ਬਾਈ ਕਾਲਾ ਹੈ। ਅੱਜ ਦੇ ਮੈਨ ਆਫ the match ਉਹ ਬਾਈ ਵਿੱਕੀ ਝੰਡੀ।
ਲਓ ਜੀ, ਲਓ।
ਵੈਰੀ ਗੁੱਡ ਯਾਰ, ਸ਼ਾਬਾਸ਼।
ਜੱਗਾ ਵੀ ਆ ਗਿਆ। ਬਲੌਗ ਵਾਲੀ ਬਹੁਤ ਆ।
ਨਹੀਂ, ਮੈਨ ਆਫ the match ਰੱਖੇ ਹੋਏ ਸੀ ਇਹ।
ਅੱਛਾ।
ਦੰਦੇ ਕਦੇ ਕਦੇ ਫਿਰ।
ਮਨ ਕਰਦਾ।
ਮਰਜ਼ੀਆਂ ਦੰਦੇ ਅਸੀਂ।
ਮਨ ਕਰਦਾ।
ਗੱਗੇ ਬਾਈ ਮੈਂ
ਕਿਵੇਂ ਲੱਗਿਆ ਬਾਈ ਮੈਨ ਆਫ ਮੈਚ ਬਣ ਕੇ?
ਬਹੁਤ ਵਧੀਆ ਲੱਗਿਆ ਵੀਰ।
ਠੀਕ ਹੈ ਜੀ।
ਕੱਲ ਦੇ ਮੁੰਡੇ ਦੇ ਸੱਟ ਵੀ ਵੱਜੀ ਆ ਵੀਰੇ।
ਵਿੱਕੀ ਹੈ ਬਾਈ।
ਹਾਂ, ਕੱਲ ਇਹ ਗਿਰ ਗਿਆ ਤਾ ਤੇ
ਚੱਲੇ ਹੀ ਅੱਜ ਇਹ
ਸ਼ਾਬਾ ਯਾਰ ਵਿੱਕੀ।
ਸੱਟ ਵਿੱਕ ਜੋ ਮਤਲਬ ਮਜਬੂਰੀ ਨਾਲ ਖਿਲਾਇਆ।
ਸੱਟ ਕੇ ਮੈਨ ਆਫ the match ਬਣ ਗਿਆ ਇਹ। ਉਹਨਾਂ ਚੱਲੇ ਹੀ
ਬੈਟਿੰਗ ਤੇ ਬੋਲਿੰਗ ਯਾਰ ਗੁੱਡ ਬਾਲ। ਸ਼ਾਬਾ ਯਾਰ ਸਾਰੀ ਟੀਮ
ਸ਼ਾਬਾਸ਼। ਚਲੋ ਆ ਸਾਡਾ ਪਲੇਅਰ ਆ, ਇੱਕ ਆਹ ਪਲੇਅਰ ਤੇ ਇੱਕ ਆਹ ਪਲੇਅਰ, ਇਹ ਆਏ ਭਾਈ Italy ਦੇ।
ਆ ਦੋ Italy ਤੋਂ।
ਆ ਦੋ ਹੀ ਜਣੇ Italy ਦੇ ਆਏ ਆ।
ਸਪੈਸ਼ਲ ਖੇਲਣ ਆਏ ਲੀਗ ਸਾਡੀ।
ਇਹਨਾਂ ਕਰਕੇ ਟੀਮ ਦਾ ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ।
ਬਾਈ ਨੇ ਰਨ ਵੀ ਵਧੀਆ ਮਾਰੇ ਅੱਜ।
ਜਿਹੜੇ ਛੱਕੇ ਮਾਰਦਾ, ਹਾਂ, ਬੈਟਿੰਗ, ਬੋਲਿੰਗ, ਫੀਲਡਿੰਗ ਸਾਰਾ ਕੁਝ।
ਛੱਕੇ ਦਾ ਅੱਜ ਸਾਰਿਆਂ ਨੇ ਮਾਰੇ ਅੱਜ, ਇੱਕ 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 ਛੱਕੇ ਸਾਰਿਆਂ ਨੇ ਲਪੇਟੇ ਅੱਜ।
ਸਾਰਿਆਂ ਦੇ ਤਾਂ ਤੁਹਾਡਾ ਅੱਜ।
ਹੈ
ਹਾਂ, ਉਹ ਵੀ ਮੁੰਡਾ ਸ਼ਾਬਾ, ਅੱਜ ਬੱਲੇ ਬੱਲੇ ਕਰਾਤੀ ਟੀਮ ਨੇ ਸਾਡੀ ਨੇ।
ਆ ਪੋਲੂ ਬਣਾ ਸਾਡੀ ਸਾਡੇ ਇੰਟਰਨੈਸ਼ਨਲ ਪਲੰਬਰ ਕਾਲਾ ਜੀ।
ਸ਼ਾਬਾ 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 ਸ਼ਾਬਾ, ਗੁੱਡ,
ਜਿੱਥੇ ਵੀ ਖੇਲਦਾ ਪੂਰਾ ਸਿਰੇ ਕਰਾਉਂਦਾ, ਚਾਹੇ ਫੀਲਡਿੰਗ, ਬੋਲਿੰਗ, ਬੈਟਿੰਗ।
ਇੱਕ ਨੰਬਰ ਕੀਪਰ ਬਾਈ ਗਾਲਾ।
ਸ਼ਾਬਾ।
ਇਹ ਅਪੀਲ ਨਹੀਂ ਕਰਦਾ ਕੋਈ।
ਹੈ ਉਹ ਨਹੀਂ ਕੀਪਰ, ਹੈ ਨਹੀਂ ਸਾਡੇ ਕੋਲ ਦੂਜਾ।
ਕੋਈ ਪੂਰਾ ਵਧੀਆ ਖੇਡੇ ਅੱਜ, ਘੱਟੋ ਘੱਟ ਨਹੀਂ ਤਾਂ 60 ਰਨ ਨਾਲ ਜਿੱਤ ਗਏ ਅਸੀਂ। ਸਾਰੇ ਮੁੰਡੇ ਵਧੀਆ ਖੇਡੇ, ਪੂਰੇ ਖੁਸ਼ ਆ। ਹੁਣ ਕਰਨੀ ਆ ਪਾਰਟੀ ਸ਼ਾਲਟੀ ਮਾੜੀ ਮੋਟੀ।
ਬਹੁਤ ਸਪੀਡ ਮਾਰਦਾ ਤਾ ਭਾਈ। ਟੀਮ ਕਾਈਨੌਰ ਦੀ ਜਿੱਤ ਗਈ, ਬਹੁਤ ਵਧੀਆ ਖੇਡੇ ਸਾਰੇ ਪਲੇਅਰ, ਪੂਰਾ ਸਿਰੇ ਮਾਹੌਲ ਹੋਇਆ ਵਾ। ਉਦਾਂ ਹੀ ਦਿਲ ਤੇ ਹੈ ਕਿ ਉਦਾਂ ਹੀ ਭਾਵੁਕ ਹੋਏ ਆ? ਵਿਸ਼ੇਸ਼ ਸਨਮਾਨ ਇੰਨੇ ਲੋਕਾਂ 'ਚ ਮਿਲਿਆ, ਵਧੀਆ ਲੱਗਿਆ ਤੈਨੂੰ? ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ, ਸਹੀ ਗੱਲ ਹੈ।
ਅਸਲ 'ਚ ਤਾਂ ਕਦੇ ਵੀ ਨਜਾਇਜ਼ ਅਪੀਲ ਨਹੀਂ ਕਰੀ, ਉਹਦਾ ਤੈਨੂੰ ਉਹ ਆ।
ਹਾਂ, ਸ਼ਾਬਾ, ਬੈਸਟ ਕੀਪਿੰਗ ਦਾ ਅਵਾਰਡ ਮਿਲਿਆ ਮੁੰਡੇ ਨੂੰ, ਬਹੁਤ ਵਧੀਆ ਕੀਪਿੰਗ ਕਰੀ ਇਹਨੇ, ਸ਼ਾਬਾ। ਦੀ ਟੀਮ ਜਿੱਤ ਚੁੱਕੀ ਹੈ ਤੇ ਹੁਣ ਖੜੇ ਆਪਾਂ ਸ੍ਰੀ ਚਮਕੌਰ ਸਾਹਿਬ। ਹੁਣ ਇੱਥੇ ਪਾਰਟੀ ਸ਼ਾਰਟੀ ਕਰਨੀ ਹੈ ਹੁਣ।
ਵੀਰਵਾਰ
ਵੀ ਦੁਕਾਨ ਵੀ ਲੱਭ ਕੇ ਰੱਖੀ ਵੀ ਇਹਨਾਂ ਨੇ ਪਹਿਲਾਂ ਹੀ, ਜੂਸ ਵਾਲੀ। ਚੱਕ
ਲਾ ਦਿਆ ਆਫਰ ਸਾਨੂੰ 11 ਲਾ ਦਿਆ ਆਫਰ।
ਆ ਬਾਅਦ ਚ ਮੈਂ। ਹਾਂਜੀ, ਦੱਸੋ ਬਈ, ਕਰੋ ਗੱਲ ਉੱਧਰ।
ਦੂਏ ਗਲਾਸ ਨਹੀਂ ਹੈਗੇ। ਹਾਂ ਹਾਂ, ਉਹ ਥੋੜੇ ਵੱਧ ਆ ਜਾਂਦਾ ਨਾ। ਕੋਈ ਚੱਕਰ ਨਹੀਂ ਵੀਰੇ, ਸਾਡੇ 2-3 ਮਿੰਟ ਦੀ ਹੋਲਡ ਦੀ ਲਾ ਲੈਣੇ।
ਲੋ ਵੀ ਚੱਕੋ ਸ਼ੇਕ ਬਈ, ਜਿਨ੍ਹਾਂ ਜ਼ਿਆਦਾ ਜ਼ੋਰ ਚੱਕੇ ਲੱਗੇ ਉਹਨਾਂ ਨੂੰ ਪਿਲਾ ਪਹਿਲਾਂ। ਨਹੀਂ ਨਹੀਂ, ਚੱਕੋ ਚੱਕੋ
32 ਮਿੰਟ ਕਰੀਜ਼ ਤੇ ਖੜਾ ਰਿਹਾ ਮੈਂ।
ਚੱਕ ਜੱਸੇ ਵੀਰ।
ਚੱਕੋ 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 ਚੱਕੋ, ਉਹ ਚੱਕ ਮੈਂ ਕੋਈ ਨਹੀਂ, ਚੱਕੋ ਤੁਸੀਂ। ਨੈਪਕਿਨ ਆ ਤਾਂ ਇੱਕ ਨੇ ਪੂਛ ਪੂਛ ਲਓ ਪਿੱਛੇ ਲਾ ਲੂ ਕੇ ਆਪਣਾ।
ਸਕੈਨ ਕਰ ਲੈ ਜਾਂ ਪੇਮੈਂਟ ਕਰ ਲਊਗੀ। ਇੱਕ ਮਿੰਟ ਰੁਕ ਜਾ, ਮੈਂ ਕਰ ਦਿੰਦਾ ਯਾਰ। ਚੱਲ ਰਹਿਣ ਦੇ, ਤੂੰ ਹੀ ਕਰ ਦੇ।
ਪੇਮੈਂਟ ਹੋ ਗਈ।
ਤਾੜੀਆਂ ਲਾ ਦੇ ਯਾਰ, ਤਾੜੀਆਂ।
ਚਲੋ। ਲੋ ਜੀ, ਪਾਰਟੀ ਸ਼ਾਲਟੀ ਕਰ ਲਈ ਅਸੀਂ ਤੇ ਹੁਣ ਜਾ ਰਹੇ ਹਾਂ ਆਪਾਂ ਘਰ ਨੂੰ।
ਉਹ ਤੇਜ਼ ਕਿੱਧਰ ਰਹਿ ਗਿਆ? ਹਾਂਜੀ,
ਹਨੇਰਾ ਹੀ ਹੋ ਗਿਆ ਬਾਬਾ, ਬੈਠਿਆਂ ਨੂੰ ਗੱਲਾਂ ਬਾਤਾਂ ਮਾਰੀ ਗਏ।
ਠੀਕ ਹੈ। ਹਾਂ ਹਾਂ,
ਚਲੋ ਬੈਠੋ। ਨਾ ਨਾ, ਬਹਿ ਕੋਈ ਨਹੀਂ।
ਸ਼ਰਟ ਪਈ ਥੱਲੇ, ਸ਼ਰਟ ਹੋਣੀ ਤੇ ਮੇਰੀ ਹੋਣੀ ਆ ਕਾਲੀ।
ਲੋ ਵੀ ਮਿੱਤਰੋ, ਹੁਣ ਘਰੇ ਆ ਕੇ ਵੜੇ ਆ, ਰੋਟੀ ਪਾਣੀ ਖਾਧਾ ਤੇ ਵਧੀਆ ਲੱਗਿਆ ਅੱਜ ਖੇਲ ਕੇ। ਗਰਾਊਂਡ ਵਾਹਵਾ ਗੋਲ ਆ, ਵੱਡੇ ਆ ਤੇ ਟੀਮ ਵੀ ਅੱਜ ਪੂਰਾ ਵਧੀਆ ਖੇਡੀ ਕਈ ਨਾਲ ਦੀ ਤੇ ਬਹੁਤ ਬੜੀ ਜਿੱਤ ਹੋਈ। ਲੀਗ ਚੱਲਦੀ ਉਰੇ 20-20 ਓਵਰਾਂ ਦੀ ਲੀਗਾਂ ਖੇਡਦੇ ਹੁਣ ਜ਼ਿਆਦਾਤਰ, ਟੂਰਨਾਮੈਂਟ ਘੱਟੇ ਹੁੰਦੇ ਆ, ਲੀਗਾਂ ਨਾਲ ਚੱਲਦਾ ਕੰਮ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।